ਆਪਾਂ ਆਏ ਜੀ ਬੱਚਿਆਂ ਨੂੰ ਲੈਣ, ਆ ਖੜੇ ਨੇ ਆਪਣੇ ਦੋ ਨੌਜਵਾਨ ਆਏ ਆ ਜੀ। ਕੀ ਨਾਮ ਹੈ ਤੇਰਾ?
ਹਰਮਨਪ੍ਰੀਤ ਸਿੰਘ।
ਤੇਰਾ ਨਾਮ ਹੈ ਜੀ?
ਇਰਮਾਨ ਸਿੰਘ ਜੀ।
ਠੀਕ ਹੈ। ਇਰਮਾਨ ਦਾ ਪਹਿਲਾਂ ਵਧਾਈ ਦਿਓ, ਇਹ ਮੁੰਡਾ ਆਰਮੀ ਦੇ ਵਿੱਚੋਂ ਪੇਪਰ ਦੇ ਵਿੱਚੋਂ ਪਾਸ ਹੋ ਗਿਆ, ਵਧਾਈਆਂ।
ਮਿਹਰਬਾਨੀ ਬਾਈ।
ਠੀਕ ਹੈ। ਇਹ ਮੁੰਡੇ ਬਠਿੰਡੇ ਤੋਂ ਆਏ ਆ ਜੀ। ਆਹ ਮੁੰਡੇ ਨੇ ਕਰਨੀ ਹੈ ਪੰਜਾਬ ਪੁਲਿਸ ਦੀ ਤਿਆਰੀ, ਹੈ ਨਾ, ਸਾਰਾ ਇੱਦਾਂ। ਤੇ ਹੁਣ ਆਪਾਂ ਇਹਨਾਂ ਨੂੰ ਅਕੈਡਮੀ ਦਿਖਾਉਣ ਜਾ ਰਹੇ ਹਾਂ, ਠੀਕ ਹੈ। ਬਾਕੀ ਕਿੱਥੋਂ ਦੇਖਿਆ ਸੀਗਾ ਤੁਸੀਂ ਨੇ?
ਇੰਸਟਾਗ੍ਰਾਮ ਤੇ ਦੇਖਿਆ ਸੀ ਪੇਜ ਆਪਣਾ।
ਇੰਸਟਾਗ੍ਰਾਮ।
ਹਾਂ ਬਈ, ਇੰਸਟਾਗ੍ਰਾਮ ਤੋਂ ਦੇਖਿਆ ਸੀਗਾ ਅਤੇ ਸਾਨੂੰ ਵਧੀਆ ਲੱਗੀ, ਅਸੀਂ ਤਾਂ ਕਰਕੇ ਵਿਜ਼ਿਟ ਕਰਨ ਆਏ ਹਾਂ ਅਤੇ ਲੱਗਣਾ ਹੀ ਹੈ ਬਸ।
ਠੀਕ ਹੈ, ਠੀਕ ਹੈ। ਬਸ ਕੋਈ ਨਾ, ਜ਼ਰੂਰ ਫਿਰ ਵਿਜ਼ਿਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਉੱਥੇ ਹੈ ਨਾ ਫੈਸਿਲਿਟੀ ਦਾ ਪਤਾ ਲੱਗਦਾ ਹਰ ਇੱਕ ਚੀਜ਼ ਦਾ, ਹੈ ਨਾ।
ਹਾਂਜੀ। ਹਾਂਜੀ।
ਹਾਂਜੀ।
ਹਾਂਜੀ।
ਤਾਂ ਇੱਦਾਂ ਕਰਕੇ ਕੋਈ ਵੀ ਇੱਦਾਂ ਹੀ ਮੂੰਹ ਚੱਕ ਕੇ ਨਾ ਆਓ ਤੁਸੀਂ, ਹੈ ਨਾ।
ਹਾਂਜੀ।
ਸਾਰਾ ਪਹਿਲਾਂ ਦੇਖੋ ਤੇ ਖਾਣ ਪੀਣ ਦਾ ਦੇਖੋ, ਰਹਿਣ ਸਹਿਣ ਦਾ ਦੇਖੋ, ਹਰ ਇੱਕ ਚੀਜ਼।
ਹਾਂਜੀ।
ਚਾਹੇ ਮੇਰੀ ਅਕੈਡਮੀ ਕੋਈ ਨਾ, ਬੰਦਾ ਦਿਖਾਉਂਦਾ ਕੁਛ ਆ, ਕਰਦਾ ਕੁਛ ਆ।
ਹਾਂਜੀ, ਬਿਲਕੁਲ।
ਤਾਂ ਬਹੁਤ ਵਧੀਆ ਚੀਜ਼ ਹੈ ਇਹ। ਕੋਈ ਵੀ ਮੁੰਡਾ ਜਾਂ ਕੁੜੀ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਓ, ਅਕੈਡਮੀ 'ਚ ਵਿਜ਼ਿਟ ਕਰਾਓ, ਦਿਖਾਓ ਸਾਰਾ ਕੁਛ। ਜਾਂ ਤਾਂ ਤੁਸੀਂ ਖੁਦ ਆ ਕੇ ਪਹਿਲਾਂ ਇੱਕ ਵਾਰ ਚੈੱਕ ਕਰੋ, ਹੈ ਨਾ, ਕਿਉਂਕਿ ਤੁਸੀਂ ਉੱਥੇ ਰਹਿਣਾ ਹੁੰਦਾ।
ਹਾਂਜੀ।
ਇੱਕ ਵਾਰ ਤੁਸੀਂ ਫੀਸ ਭਰਤੀ ਉੱਥੇ ਫਿਰ ਦੇਖੀ ਚੱਲੋ ਵੀ ਯਾਰ ਇੱਥੇ ਇਹ ਨਹੀਂ ਹੈਗਾ, ਇੱਥੇ ਇਹ ਨਹੀਂ ਹੈਗਾ, ਸਾਰਾ ਇੱਦਾਂ, ਹੈ ਨਾ, ਤਾਂ ਉਹ ਗੱਲਬਾਤ ਨਹੀਂ ਬਣਦੀ ਹੈਗੀ, ਹੈ ਨਾ।
ਸਹੀ ਗੱਲ ਹੈ।
ਤਾਂ ਇਹ ਸਟਾਰ ਇਹ ਫੇਸ ਹੁੰਦਾ ਬੱਚਿਆਂ ਨੂੰ, ਤਾਂ ਜ਼ਰੂਰੀ ਆ ਹਰ ਇੱਕ ਚੀਜ਼ ਨੂੰ ਲੈ ਕੇ।
ਹਾਂਜੀ।
ਬਹੁਤ ਸਾਰੀ ਅਕੈਡਮੀਜ਼ ਨੇ ਇਸ ਤਰ੍ਹਾਂ ਦੀਆਂ, ਹੈ ਨਾ, ਜਿਹੜੇ ਉਹ ਕਰਵਾਉਂਦੇ ਹੀ ਨਹੀਂ ਹੈਗੇ ਵਿਜ਼ਿਟ, ਉਹ ਬਸ ਕਹਿੰਦੇ ਨੇ ਹਾਂ ਠੀਕ ਹੈ ਜੀ,
ਹਾਂਜੀ, ਉਹ ਤਾਂ ਬਠਿੰਡੇ ਲਾਗੇ ਲਾਗੇ ਬਹੁਤ ਹੈ ਜੀ।
ਹੂੰ ਹੂੰ ਪੈਸੇ ਭਰੋ, ਦਿਖਾਓ, ਹੈ ਨਾ, ਬਸ ਫੇਰ ਆ ਜਾਓ।
ਐਂ ਕਹਿੰਦੇ ਪੈਸੇ ਭਰ ਦਿਓ ਅਤੇ ਵੀ ਆ ਜਾਓ ਤੁਸੀਂ, ਆ ਜਾਓ ਬਸ।
ਹੁਣ ਰਹਿਣਾ ਤਾਂ ਬੱਚੇ ਨੇ ਹੈਗਾ, ਹੈ ਨਾ, ਹੁਣ ਉਹਨੂੰ ਪਤਾ ਹੀ ਨਹੀਂ ਹੈਗਾ ਮੈਂ ਕਿੱਥੇ ਰਹਿਣਾ ਹੈ, ਕੀ ਖਾਣਾ ਪੀਣਾ, ਮੈਨੂੰ ਕੀ ਹੈ ਕੀ ਨਹੀਂ, ਸਾਰਾ ਕੁਝ।
ਹਾਂਜੀ। ਹਾਂਜੀ।
ਹੁਣ ਚਲੋ ਮੇਰਾ ਹੁਣ ਜਿੰਨੀ ਕੋਸ਼ਿਸ਼ ਹੁੰਦੀ ਹੈ, ਮੈਂ ਸਾਰਾ ਆਲਮੋਸਟ YouTube ਤੇ Facebook ਤੇ ਸਾਰਾ ਨਾ ਅਪਲੋਡ ਕਰਨ ਦੀ ਕੋਸ਼ਿਸ਼ ਕਰਦਾ ਕਿ ਜਿੰਨਾ ਬੱਚੇ ਨੂੰ ਪਤਾ ਲੱਗ ਸਕੇ ਸਾਰਾ, ਨਾ, ਕਿਉਂਕਿ ਪੇਰੈਂਟਸ ਹੁਣ ਕਈ ਵਾਰ ਹਨਾ ਕੰਮ ਕਾਰ 'ਚ ਬਿਜੀ ਹੁੰਦੇ ਨੇ, ਆ ਨਹੀਂ ਪਾਉਂਦੇ ਹੈਗੇ।
ਹਾਂਜੀ। ਹਾਂਜੀ। ਬਾਕੀ ਐਂ ਪੇਰੈਂਟਸ ਪ੍ਰਾਈਵੇਟ ਜੋਬ ਕਰਦੇ ਆ, ਛੁੱਟੀ ਮਿਲਣੀ ਔਖੀ।
ਛੁੱਟੀ ਮਿਲਣਾ ਔਖਾ ਹੋ ਜਾਂਦਾ, ਇਹ ਚੀਜ਼ ਸਮਝਦੇ ਆਪਾਂ, ਹਨਾ। ਤਾਂ ਹੀ ਕਿਉਂਕਿ ਜਦੋਂ ਇੱਕ ਵਾਰ ਦਿਖਿਆ ਜਾਂਦਾ ਨਾ, ਫਿਰ ਬੱਚੇ ਦਾ ਕਿਸੇ ਨੂੰ ਲੈ ਕੇ ਉਹ ਓਬਜੈਕਸ਼ਨ ਨਹੀਂ ਰਹਿੰਦਾ ਹੈਗਾ ਕਿ ਸਰ ਤੁਸੀਂ ਮੈਨੂੰ ਆਹ ਦੱਸਿਆ ਸੀਗਾ, ਆਹ ਦਿਖਾਇਆ ਇੱਦਾਂ, ਹਨਾ।
ਹਾਂਜੀ। ਹਾਂਜੀ।
ਤਾਂ ਇਹ ਚੀਜ਼ ਆ, ਠੀਕ ਹੈ। ਬਾਕੀ ਚਲੋ ਦਿਖਾ ਰਿਹਾ ਇਹਨਾਂ ਨੂੰ ਅਕੈਡਮੀ ਆਪਾਂ, ਹੈ ਨਾ। ਪਹੁੰਚ ਹੀ ਗਏ ਆਪਾਂ ਆਲਮੋਸਟ। ਬਸ ਤੁਸੀਂ ਆ ਕੇ ਇੱਥੋਂ, ਇਹ ਮੁੰਡੇ ਬਠਿੰਡੇ ਤੋਂ ਆਏ ਨੇ, 9 ਵਜੇ ਤੁਰੇ ਹੋ ਤੁਸੀਂ?
ਹਾਂਜੀ ਬਈ।
9 ਵਜੇ ਤੋਂ ਪਹੁੰਚ ਕੇ ਹੁਣ ਪਹੁੰਚੇ ਇਹ। ਲੈ ਵੀ ਆਪਾਂ ਖੋਲੋ ਓਏ ਗੇਟ। ਲੈ ਆਣੀ ਪਰੀ ਗੇਟ ਖੋਲ ਰਹੀ ਹੈ ਜੀ। ਆ ਗਏ ਆਪਾਂ। ਆਹ ਦੇਖ ਲਓ ਜਵਾਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ, ਕੋਈ ਬੁਲਟ, ਕੋਈ ਮੋਟਰਸਾਈਕਲ, ਕੁਛ। ਠੀਕ ਹੈ, ਚਲੋ ਦਿਖਾਉਂਦੇ ਹਾਂ ਹੁਣ ਤੁਹਾਨੂੰ ਸਾਰਾ ਸਿਸਟਮ ਆਪਾਂ ਕਿੱਦਾਂ ਕਿੱਦਾਂ ਕੀ ਕੀ ਆ ਸਾਰਾ, ਹੈ ਨਾ। ਹੁਣ ਦਿਖਾ ਰਿਹਾ ਬੱਚਿਆਂ ਦਾ ਗਰਾਊਂਡ, ਠੀਕ ਹੈ। ਆਪਣਾ ਸਾਰਾ ਗਰਾਊਂਡ ਹੈ, ਠੀਕ ਹੈ। ਤੇ ਆਹ ਵਾਲਾ ਇਹ ਗਰਾਊਂਡ ਹੈ ਇੱਕ, ਠੀਕ ਹੈ। ਜਿੰਨਾ ਤੁਸੀਂ ਬਾਉਂਡਰੀ ਦੇਖ ਰਹੇ ਹੋ ਸਾਰੀ, ਹੈ ਨਾ, ਉਹ ਲਾਸਟ ਤੱਕ ਉੱਥੇ ਤੱਕ, ਹੈ ਨਾ, ਸਾਰਾ ਹੀ ਆਪਣਾ ਹੀ ਹੈ। ਤੇ ਇੱਕ ਉਹ ਦੂਸਰਾ ਗਰਾਸੀ ਗਰਾਊਂਡ ਹੈ ਪਰਲੇ ਪਾਸੇ, ਠੀਕ ਹੈ। ਹਾਂ, ਤੇ ਇੱਕ ਆਪਾਂ ਜਿੱਥੇ 400 ਮੀਟਰ ਟਰਾਇਲਸ, ਠੀਕ ਹੈ, ਟਰਾਇਲਸ ਨੇ, ਇੱਕ ਉਹ ਗਰਾਊਂਡ ਹੈ। ਮਤਲਬ ਟੋਟਲੀ 4 ਗਰਾਊਂਡ ਹੈ, ਸੌਰੀ 3 ਗਰਾਊਂਡ ਹੈ, ਹੈ ਨਾ। ਬਾਕੀ ਆ ਹੈਗਾ ਸਾਰਾ ਕੁਛ ਲੌਂਗ ਜੰਪ, ਹਾਈ ਜੰਪ ਨੂੰ ਲਈ, ਹੈ ਨਾ, ਵਾਲੀਬਾਲ ਵਗੈਰਾ, ਬੀਮ ਦੇ ਤੁਹਾਡੇ ਉਹ ਬੀਮ ਬਣਿਆ ਹੋਇਆ ਦੇਖ ਲਓ, ਰੱਸਾ ਬੀਮ ਸਾਰਾ ਬਣਿਆ ਨਾ। ਤੇ ਉਸ ਤੋਂ ਬਾਅਦ ਜਦੋਂ ਗਰਾਊਂਡ 'ਚ ਥੱਕ ਜਾਂਦੇ, ਨਹਾ ਨੂਣ ਦਾ ਗਰਾਊਂਡ 'ਚ ਪ੍ਰਬੰਧ ਕੀਤਾ ਆਪਣੇ ਆਹ ਸਾਰਾ, ਠੀਕ ਆ, ਵਧੀਆ ਸਿਸਟਮ ਆ ਇੱਥੇ। ਮਤਲਬ ਨਹਾ ਧੋ ਕੇ ਸਾਰਾ ਬੰਦੇ ਨਾ ਫਰੈਸ਼ ਹੋ ਕੇ ਇੱਥੋਂ ਹੀ ਚਲੇ ਜਾਂਦੇ ਨੇ ਬੱਚੇ। ਤੇ ਇੱਧਰਲੇ ਪਾਸੇ ਆਪਾਂ ਟਾਇਲਟ ਬਾਥਰੂਮ ਕੀਤੀਆਂ ਹੋਈਆਂ ਨੇ, ਠੀਕ ਹੈ, ਜੇ ਬੱਚੇ ਇਨ ਕੇਸ ਕੋਈ ਐਮਰਜੈਂਸੀ ਹੈ। ਠੀਕ ਆ ਬਾਈ, ਕਹਣਾ ਓਕੇ ਮੁੰਡੇ,
ਹਾਂਜੀ, ਓਕੇ ਜਮਾਂ।
ਠੀਕ ਹੈ ਜੀ। ਲਓ ਜੀ, ਮੁੰਡੇ ਨੇ ਪਹਿਲੀ ਵਾਰ ਬਣਾਇਆ ਸੀ ਨੇ।
ਹਾਂਜੀ।
ਓਕੇ, ਵਧੀਆ।
ਤੇ ਬਹੁਤ ਵਧੀਆ ਬਣਿਆ, ਬਹੁਤ ਵਧੀਆ।
ਤੁਸੀਂ ਉਹ ਬਣਾਇਆ ਇਹ। Thank you ਯਾਰ।